ਤਿੰਨੇ ਚੀਜ਼ਾਂ ਨੰਗੀਆਂ ਹੋ ਗਈਆਂ, ਭੋਜਨ ਵੀ, ਭਜਨ ਵੀ, ਤੀਜਾ ਖਜ਼ਾਨਾ ਸੀ। ਜੁੱਤੀਆਂ ਥੱਲੇ ਰੁਲੀ ਹੋਈ ਮਾਇਆ, ਧੱਕੇ ਖਾਂਦੀ ਹੋਈ ਮਾਇਆ, ਜੇ ਕਿਸੇ ਦੇ ਦਰਬਾਰ ਤੇ ਉਹਨੂੰ ਥਾਂ ਮਿਲੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਉਹ ਪਈ ਉਹ ਆਖੋ ਸਤਨਾਮ। ਉਹ ਨਿਗੁਣੀ ਮਾਇਆ ਏ ਜਿਹਨੂੰ ਨਵੇਂ ਨਵੇਂ ਨੋਟ ਕਢਾ ਕੇ ਪੁੱਠੇ ਕੰਮਾਂ 'ਚ ਵਰਤਿਆ, ਜਦੋਂ ਚੇਪੀ ਲੱਗੀ, ਗਲ ਗਈ, ਰੁਲ ਗਈ ਵਿਚਾਰੀ। ਹਮ ਰੁਲਤੇ ਫਿਰਤੇ ਕੋਈ। ਸੱਚੀ ਗੱਲ ਗਿਆਨੀ ਜੀ ਹੋਣਾਂ ਕਹੀ, ਕਹਿੰਦੇ ਗੁਰੂ ਰਾਮਦਾਸ ਦਾ ਘਰ ਉਹ ਹੈ ਜਿੱਥੇ ਅੰਨ੍ਹਿਆਂ ਨੂੰ ਅੱਖਾਂ ਮਿਲਦੀਆਂ। ਗੁਰੂ ਰਾਮਦਾਸ ਜੀ ਦਾ ਘਰ ਉਹ ਹੈ ਜਿੱਥੇ ਲੰਗਿਆਂ ਨੂੰ ਲੱਤਾਂ ਮਿਲਦੀਆਂ। ਇਹ ਬਾਬੇ ਨਾਨਕ ਦਾ ਉਹ ਘਰ ਹੈ ਜਿੱਥੇ ਲੂਲੇ ਨੂੰ ਪੈਰ ਮਿਲਦੇ ਐ। ਬਾਬਾ ਤੇਰਾ ਉਹ ਘਰ ਹੈ ਜਿੱਥੇ ਡਿੱਗਿਆਂ ਨੂੰ ਸਹਾਰਾ ਮਿਲਦਾ ਏ। ਤੇਰਾ ਉਹ ਘਰ ਹੈ ਜਿੱਥੇ ਅੰਨ੍ਹਿਆਂ ਨੂੰ ਨੇਤਰ ਮਿਲਦੇ ਐ। ਤੇਰਾ ਉਹ ਘਰ ਹੈ ਜਿੱਥੇ ਮੰਗਤਿਆਂ ਨੂੰ ਬਾਦਸ਼ਾਹੀਆਂ ਮਿਲਦੀਆਂ। ਆਖੋ ਸਤਨਾਮ। ਇਹ ਦਰਬਾਰ ਏਡਾ ਤਕੜਾ ਏ, ਇੱਥੇ ਕੋਈ ਵੀ ਆਵੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ ਜਿਤ ਮਿਲਿਆ। ਸਾਰਾ ਕੁਝ ਹੀ ਖਤਮ ਹੋ ਜਾਂਦਾ। ਕਿੱਥੇ ਸੁਣਤੇ ਪੁਨੀਤ ਸਤਿਗੁਰ ਬੰਦਗੀ ਗੁਰਮੁਖੋ ਮਾਫੀ ਜੇ ਗਲਤ ਹੋਵਾਂ। ਚਾਰ ਚੀਜ਼ਾਂ ਬਚਾ ਲਓ ਆਪਣੀਆਂ। ਇੱਕ ਤੇ ਰੋਟੀ ਪਾਣੀ ਜਿਹੜਾ ਬਣਾਉਣਾ ਉਹਦੇ ਪਾਠ ਕਰਿਆ ਕਰੋ ਜੋੜਾ ਲਾਹ ਕੇ, ਉਹ ਘਰ 'ਚ ਜੀ ਖਾਣਗੇ ਤੇ ਭਲਾ ਹੋਵੇ। ਦੂਜਾ ਜੇ ਬੰਦਗੀ ਕਰਨੀ ਵੀ ਤੇ ਦੱਸਣ ਦੀ ਲੋੜ ਨਹੀਂ। ਮੈਨੂੰ ਬਾਬਾ ਬੁੱਲ੍ਹੇ ਸ਼ਾਹ ਨਜ਼ਰ ਆ ਗਏ, ਉਹਨਾਂ ਉਹਨਾਂ ਦਾ ਕਲਾਮ ਹੈ ਇੱਕ। ਦੁੱਧ ਲੈਣ ਗਏ ਤੇ ਲਾਈਨ ਦੇ ਵਿੱਚ ਲੱਗ ਗਏ, ਤੇ ਅੱਗੇ ਦੁੱਧ ਵਾਲੀ ਬੱਚੀ ਦੁੱਧ ਪਾ ਰਹੀ, ਡੇਅਰੀ ਹੈ, ਤੇ ਲਾਈਨ ਵਿੱਚ ਸਾਈਂ ਜੀ ਵੀ ਲੱਗੇ ਹੈ। ਉਹ ਇੱਕ ਟਕਾ ਦਿੰਦਾ ਹੈ ਤੇ ਇੱਕ ਲੀਟਰ, ਦੋ ਟਕਾ, ਦੋ ਲੀਟਰ। ਤੇ ਉਹਨਾਂ ਦੇ ਅੱਗੇ ਇੱਕ ਸੋਹਣਾ ਗੱਭਰੂ ਲੱਗਾ, ਉਹਦੇ ਹੱਥ 'ਚ ਮਾਇਆ ਏ। ਉਹਨੇ ਉਸ ਬੱਚੀ ਦੇ ਪੱਲੇ 'ਚ ਮਾਇਆ ਇਦਾਂ ਫੜਾਈ, ਉਹਨੇ ਬੁੱਕ ਕਰਕੇ ਫੜੀ, ਨਾ ਗਿਣੀ, ਨਾ ਮਿੰਤੀ ਕੀਤੀ, ਨਾ ਵੇਖੀ ਤੇ ਗੱਲੇ 'ਚ ਪਾਤੀ। ਦੋਵਾਂ ਦੀਆਂ ਅੱਖਾਂ 'ਚ ਅੱਖਾਂ ਪਈਆਂ, ਉਹਨੇ ਭਾਂਡਾ ਫੜਿਆ ਤੇ ਉਹਨੇ ਭਾਂਡਾ ਅੱਗੇ ਕੀਤਾ ਤੇ ਪਾਉਣਾ ਸ਼ੁਰੂ ਕਰਤਾ। ਪਿਆਰ 'ਚ ਇੰਨੇ ਕੁ ਭਿੱਜ ਗਏ, ਭਾਂਡਾ ਭਰ ਗਿਆ ਤੇ ਦੁੱਧ ਰੁੜਨ ਲੱਗ ਪਿਆ। ਤੇ ਬੁੱਲ੍ਹੇ ਸ਼ਾਹ ਪਿਛਲੇ ਬੰਨੇ ਖੜੋਤੇ ਕਹਿੰਦੇ, ਪੁੱਤ ਕਿੱਥੇ ਗਵਾਚ ਗਏ ਜੇ, ਥੱਲੇ ਵੀ ਨਿਗਾਹ ਮਾਰੋ, ਸਮੁੰਦਰ ਰੁੜ ਰਿਹਾ। ਜਦੋਂ ਸੋਝੀ ਆਈ, ਕਹਿੰਦੇ ਮਾਫ ਕਰਿਓ ਫਕੀਰਾ, ਫਕੀਰ ਜੀ ਆਓ ਦੁੱਧ ਪਵਾਓ। ਤੇ ਬੁੱਲ੍ਹੇ ਸ਼ਾਹ ਕਹਿੰਦੇ, ਪੁੱਤ ਦੁੱਧ ਤੇ ਮੈਂ ਪਵਾ ਲਊਂ, ਮੈਨੂੰ ਇੱਕ ਗੱਲ ਦਾ ਜਵਾਬ ਦੇ। ਕਹਿੰਦੀ ਸਾਈਂ ਪੁੱਛੋ। ਕਹਿੰਦਾ ਮੈਂ ਲਾਈਨ 'ਚ ਲੱਗਾ ਵੀਹ ਮਿੰਟ ਹੋ ਗਏ ਆ, ਜਿੰਨੇ ਵੀ ਗਾਹਕ ਆਏ ਕਿਸੇ ਨੇ ਇੱਕ ਰੁਪਈਆ, ਦੋ ਰੁਪਈਏ, ਤਿੰਨ, ਜਿੰਨੀ ਕਿਸੇ ਦੀ ਮਾਇਆ ਤੂੰ ਓਨਾ ਤੋਲ ਕੇ ਦਿੱਤਾ, ਆਹ ਤੇਰਾ ਕੀ ਲੱਗਦਾ? ਜਿਹਦੇ ਮਿਲਦਿਆਂ ਸਾਰ ਗਿਣਤੀ ਵੀ ਭੁੱਲ ਗਈ ਤੇ ਮਿਣਤੀ ਵੀ ਭੁੱਲ ਗਈ। ਕਹਿਣ ਲੱਗੀ ਸਾਈਂ ਜੀ ਇਹ ਮੇਰਾ ਖਵੰਦ ਹੈ, ਮੇਰਾ ਸ਼ੌਹਰ, ਇਹਦੇ ਨਾਲ ਮੇਰੀ ਮੰਗਣੀ ਹੋਈ ਹੈ ਤੇ ਥੋੜੇ ਸਮੇਂ ਨੂੰ ਵਿਆਹ ਏ। ਮੈਂ ਜਦੋਂ ਇਹਨੂੰ ਵੇਖਿਆ ਤੇ ਮੇਰਾ ਪਿਆਰ ਦੀ ਹੱਦ ਨਹੀਂ ਰਹੀ, ਮੈਨੂੰ ਚੇਤਾ ਭੁੱਲ ਗਿਆ। ਤੇ ਬੁੱਲ੍ਹੇ ਸ਼ਾਹ ਦੇ ਕੋਲ ਤਸਬੀਹ ਸੀ, ਫਕੀਰ ਤਸਬੀਹ ਨੂੰ ਪ੍ਰੇਮ ਕਰਦੇ ਐ। ਤੇ ਜਦੋਂ ਉਹਨਾਂ ਨੇ ਤਸਬੀਹ ਵੱਲੇ ਵੇਖਿਆ ਤੇ ਉਸ ਬੱਚੀ ਵੱਲੇ ਵੇਖਿਆ ਤੇ ਕਲਾਮ ਪੜ੍ਹਿਆ, ਕਹਿੰਦਾ ਬੁੱਲ੍ਹਿਆ।
ਮਾਲਾ ਫਿਰੀ ਪਰ ਦਿਲ ਨਹੀਂ ਫਿਰਿਆ, ਕੀ ਲੈਣਾ ਮਾਲਾ ਫੜ ਕੇ, ਜਾਗ ਬਿਨਾ ਦੁੱਧ ਕਦੇ ਨਹੀਂ ਜੰਮਦੇ, ਜਾਗ ਬਿਨਾ ਦੁੱਧ ਕਦੇ ਨਹੀਂ ਜੰਮਦੇ, ਭਾਵੇਂ ਲਾਲ ਹੋਣ ਕੜ ਕੜ ਕੇ। ਉਹਨਾਂ ਕਿਹਾ, ਕਹਿੰਦੇ ਵਾਹ ਓਏ ਮੇਰੀਏ ਤਸਵੀਰੇ, ਅੱਜ ਵੇਖਿਆ ਮੁਹੱਬਤ ਕਿਹਨੂੰ ਕਹਿੰਦੇ। ਸੱਚੇ ਪਿਆਰ 'ਚ ਨਾ ਗਿਣਤੀ ਹੁੰਦੀ ਜੇ ਤੇ ਨਾ ਮਿਣਤੀ ਹੁੰਦੀ ਜੇ। ਇੱਥੇ ਆਪਾਂ ਗਿਣ ਕੇ ਦੱਸ ਦਿੰਨੇ ਕਿਸੇ ਨੂੰ ਜੀ ਅੱਜ ਮੈਂ ਇੰਨਾ ਪਾਠ ਕੀਤਾ, ਕੁਝ ਗੱਲਾਂ ਚਲੋ ਮੇਰੀਆਂ ਸਹੀ ਵੀ ਨਹੀਂ ਹੋਣਗੀਆਂ, ਪਰ ਆਪਣੇ ਮੁਤਾਬਕ ਮੈਂ ਵਿਸ਼ੇ ਨੂੰ ਤੋਰ ਰਿਹਾ ਵੀ ਚਾਰ ਚੀਜ਼ਾਂ ਪਰਦੇ ਦੀਆਂ ਸੀ, ਭੋਜਨ, ਭਜਨ, ਖਜ਼ਾਨਾ ਤੇ ਚੌਥਾ ਸਾਡੀਆਂ ਭੈਣਾਂ, ਇਹਨਾਂ ਦੀ ਚੁੰਨੀ, ਇਹਨਾਂ ਦੇ ਕੇਸ। ਇੰਨੀ ਕਿਰਪਾ ਮਹਾਰਾਜ ਨੇ ਕੀਤੀ। ਭਾਈ ਆਲਮ ਸਿੰਘ ਜੀ ਨੱਚਣਾ ਹੋਏ ਆ, ਦਲ ਪੰਥ ਦੇ ਵਿੱਚ ਬੜਾ ਇਤਿਹਾਸ ਲੜੀਵਾਰ ਹੈ, ਉਹਨਾਂ ਦਾ ਨਾਮ ਨੱਚਣਾ ਪਿਆ ਸੀ, ਉਹ ਹੱਸਦੇ ਤੇ ਨੱਚਦੇ ਹੀ ਰਹਿੰਦੇ। ਇਹ ਦਸਵੇਂ ਪਾਤਸ਼ਾਹ ਨੇ ਜਿਹੜਾ ਕੰਮ ਕਹਿਣਾ ਉਹਨਾਂ ਖੁਸ਼ ਹੋ ਕੇ ਕਰਨਾ, ਭੱਜ ਭੱਜ ਕੇ। ਅੱਜ ਵੀ ਕਈ ਸਿੰਘ ਲੰਗਰ ਵਰਤਾ ਰਹੇ। ਅਸਲ ਸੇਵਾਦਾਰ ਕੌਣ ਹੈ? ਜਿਹਦੇ ਚਿਹਰੇ ਤੇ ਖੁਸ਼ੀ ਹੋਵੇ, ਸੇਵਾ ਕਰਦਾ ਵੀ ਖਿੜਿਆ ਹੋਵੇ ਤੇ ਸੜਿਆ ਬਲਿਆ ਨਾ ਕਰੇ। ਆਖੋ ਸਤਨਾਮ ਹੈ ਵੀ ਜੇ ਕੋਈ ਆਖੇ ਪਾਣੀ ਲਿਆ, ਆਖੇ ਡੁੱਬਣਾ ਵਾ, ਦੁੱਧ ਲਿਆ ਕੇ ਤੇ ਸੜਨਾ ਹੀ। ਉਹ ਇਦਾਂ ਹੀ ਕਰਦੇ ਹੁੰਦੇ ਸੀ ਤੇ ਮਹਾਰਾਜ ਨੇ ਉਹਨਾਂ ਦਾ ਨਾਮ ਹੀ ਪਾਤਾ ਨੱਚਣਾ। ਉਹਨਾਂ ਦੀ ਸਿੰਘਣੀ ਦਾ ਜ਼ਿਕਰ ਆਉਂਦਾ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਕਕਾਰ ਵੰਡੇ, ਉਹਨਾਂ ਦੇ ਵਿੱਚ ਜ਼ਿਕਰ ਆਉਂਦਾ ਇੱਕ ਮਾਂ ਦਾ, ਮਾਤਾ ਭਿੱਖਾਂ ਜੀ, ਭਿੱਖਾਂ ਕੌਰ ਜੀ। ਉਹਨੇ ਆਖਿਆ ਸੀ ਦਸਵੇਂ ਪਾਤਸ਼ਾਹ ਇਹਨਾਂ ਨੂੰ ਤੇ ਅੰਮ੍ਰਿਤ ਛਕਾ ਕੇ ਦੋਹਰੀ ਦਸਤਾਰ ਦੇਤੀ, ਥੱਲੇ ਛੋਟੀ ਉੱਤੇ ਦਮਾਲਾ, ਤੇ ਸਾਡੇ ਕੋਲ ਕੱਲੀ ਚੁੰਨੀ ਹੈ, ਸਾਨੂੰ ਦਸਤਾਰ ਨਹੀਂ ਦਿੱਤੀ। ਭੈਣੋ ਧਿਆਨ ਦਿਓ। ਤੇ ਮਹਾਰਾਜ ਸਾਹਿਬ ਨੇ ਆਪਣੇ ਕੋਲ ਪਿਆ ਬਸਤਰ, ਕੁਝ ਵਿਦਵਾਨ ਕਹਿੰਦੇ ਕਮਰ ਕੱਸਾ ਹੀ ਖੋਲਿਆ, ਉਸ ਧੀ ਦੇ ਸਿਰ ਤੇ ਦਮਾਲਾ ਬੰਨ੍ਹ ਕੇ ਉੱਪਰ ਦੀ ਚੁੰਨੀ, ਕਹਿੰਦੇ ਲੈ ਪੁੱਤ ਹੁਣ ਖੁਸ਼ ਆ, ਹੁਣ ਤੇ ਬਰਾਬਰ ਹੋ ਗਿਆ। ਕਹਿੰਦੀ ਹਾਂ ਬਾਪੂ ਖੁਸ਼ ਆ। ਉਹ ਭੈਣ ਫਿਰ ਸਰਸਾ ਦੇ ਕੰਢੇ ਤੇ ਜੰਗ ਲੜੀ, ਤੇਰਾਂ ਗੋਲੀਆਂ ਵੱਜੀਆਂ ਉਹਦੇ, ਆਖੋ ਹੋਏਗਾ। ਇੰਨਾ ਪਿਆਰ ਗੁਰਮੁਖੋ ਕੀਤਾ ਭੈਣੋ, ਅੱਜ ਕਿੱਧਰ ਨੂੰ ਤੁਰ ਪਏ ਜੇ? ਜਿਹੜੇ ਗੁਰੂ ਪਿਤਾ ਨੇ ਸਾਨੂੰ ਸਿੱਖਿਆ ਦੇਣੀ ਆ, ਉੱਥੇ ਰੁਮਾਲਾ ਖਾਲੀ ਲੈ ਆਉਣੇ, ਬਾਬਾ ਜੀ ਹੈ ਨਹੀਂ ਕੁਝ। ਤੇ ਜਿੰਨੇ ਸਾਨੂੰ ਤਿਆਰ ਕੀਤਾ, ਸੱਤ ਦਰਿਆ ਵਾਗੇ ਗੱਲ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰਾਂਗਾ, ਗੁਰੂ ਕਾ ਕੂਕਰ ਪਤਾ ਨਹੀਂ ਕਦੋਂ ਸਾਹਾਂ ਦੀ ਡੋਰ ਮੁੱਕਣੀ। ਪੰਜ ਦਰਿਆ ਸੀ ਪੰਜਾਬ ਦੇ, ਇਸ ਵੇਲੇ ਸੱਤ ਹੋ ਗਏ, ਛੇਵਾਂ ਵਗ ਗਿਆ ਸਮੈਕ ਦਾ ਤੇ ਸੱਤਵਾਂ ਬਿਊਟੀ ਪਾਰਲਰ ਦਾ। ਲੱਗੂਗੀ ਗੱਲ, ਕਿਉਂਕਿ ਕਹਿਣੀ ਚਾਹੀਦੀ, ਪਤਾ ਤੇ ਫੇਰ ਹੀ ਲੱਗੇ ਨਾ ਵੀ ਜਿਸ ਬਾਜਾਂ ਵਾਲੇ ਨੇ ਪੁੱਤਾਂ ਦੇ ਦਮਾਲੇ ਖੁੱਲੇ, ਪੁੱਤਾਂ ਦੇ ਦਾੜੇ ਖੁੱਲੇ ਵੇਖ ਕੇ ਆਪਣਾ ਜੋੜਾ ਲਾਤਾ ਚਮਕੌਰ ਦੀ ਗੜੀ 'ਚ। ਭਾਈ ਦਇਆ ਸਿੰਘ ਨੇ ਆਖਿਆ ਮਹਾਰਾਜ ਜੁੱਤੀ ਤੁਹਾਡੇ ਚਰਨ ਕੋ ਮਾਰੇ। ਕਹਿੰਦੇ ਛੱਡ ਦਇਆ ਸਿਆਂ, ਮੇਰਾ ਵੀ ਜੀ ਕਰਦਾ ਮੈਦਾਨ ਖਿਲਰਿਆ, ਕੋਲੇ ਪਏ ਖੰਜਰ ਪਏ ਜ਼ਹਿਰ ਦੀ ਪੁੱਠ ਵਾਲੇ, ਪਰ ਮੈਂ ਡਰਦਾ ਏ ਕਿ ਕਿਤੇ ਜੁੱਤੀ ਪਾ